ਚੀਫ ਖਾਲਸਾ ਦੀਵਾਨ ਵੱਲੋਂ 24ਵੇਂ ਸ਼੍ਰੀ ਗੁਰੂ ਹਰਿਕ੍ਰਿਸ਼ਨ ਪਬਲਿਕ ਸਕੂਲ ਟੂਰਨਾਮੈਂਟਸ ਦੀ ਸ਼ੁਰੂਆਤ ਬੜੇ ਸ਼ਾਨਦਾਰ ਅਤੇ ਗੌਰਵਮਈ ਢੰਗ ਨਾਲ ਸ਼੍ਰੀ ਗੁਰੂ ਹਰਿਕ੍ਰਿਸ਼ਨ ਸੀਕੇਡੀ ਸਕੂਲ ਆਫ ਐਕਸੀਲੈਂਸ ਸ਼ੁਭਮ ਇਨਕਲੇਵ ਵਿਖੇ ਬੈਂਡ ਮੁਕਾਬਲਿਆਂ ਦੇ ਨਾਲ ਕੀਤੀ ਗਈ, ਜਿੱਥੇ ਚੀਫ ਖਾਲਸਾ ਦੀਵਾਨ ਦੇ ਪ੍ਰਧਾਨ ਡਾਕਟਰ ਇੰਦਰਬੀਰ ਸਿੰਘ ਨਿੱਝਰ ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚੇ। ਪ੍ਰੋਗਰਾਮ ਦਾ ਆਗਾਜ਼ ਅਕਾਲ ਪੁਰਖ ਦਾ ਓਟ ਆਸਰਾ ਲੈਂਦਿਆਂ ਸਕੂਲ ਸ਼ਬਦ ਨਾਲ ਕੀਤਾ ਗਿਆ। ਨਤੀਜਿਆਂ ਵਿੱਚ ਬੈਗਪਾਈਪਰ ਬੈਂਡ ਟੀਮਾਂ ਵਿੱਚੋਂ ਸ਼੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਤਰਨਤਾਰਨ ਦੀ ਬੈਂਡ ਟੀਮ ਨੇ ਪਹਿਲਾ ਸਥਾਨ ਹਾਸਲ ਕੀਤਾ, ਜਦਕਿ ਲੜਕੀਆਂ ਦੀ ਬੈਂਡ ਟੀਮਾਂ ਵਿੱਚੋਂ ਸ਼੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਸੁਲਤਾਨਵਿੰਡ ਲਿੰਕ ਰੋਡ ਨੇ ਅਤੇ ਲੜਕਿਆਂ ਦੀ ਸ਼੍ਰੇਣੀ ਵਿੱਚ ਸ਼੍ਰੀ ਗੁਰੂ ਹਰਕ੍ਰਿਸ਼ਨ Senior Secondary School of Excellence the band team ਨੇ ਪਹਿਲੀ ਪੋਜੀਸ਼ਨ ਲੈ ਕੇ ਬਾਜ਼ੀ ਮਾਰੀ। ਇਸ ਮੌਕੇ ਵੱਖ-ਵੱਖ ਸ਼੍ਰੇਣੀਆਂ ਤਹਿਤ ਪਹਿਲੀ, ਦੂਸਰੀ ਅਤੇ ਤੀਸਰੀ ਪੋਜੀਸ਼ਨ ਹਾਸਲ ਕਰਨ ਵਾਲੀਆਂ ਬੈਂਡ ਟੀਮਾਂ ਨੂੰ ਚੀਫ ਖਾਲਸਾ ਦੀਵਾਨ ਪ੍ਰਬੰਧਕਾਂ ਤੇ ਮੈਂਬਰਾਂ ਵੱਲੋਂ ਸਨਮਾਨਿਤ ਕੀਤਾ ਗਿਆ। ਇਸ ਮੌਕੇ ਆਨਰੇਰੀ ਸਕੱਤਰ ਰਮਨੀਕ ਸਿੰਘ, ਐਡੀਸ਼ਨਲ ਆਨਰੇਰੀ ਸਕੱਤਰ ਜਸਪਾਲ ਸਿੰਘ ਢਿੱਲੋਂ, ਸਕੂਲ ਮੈਂਬਰ ਇੰਚਾਰਜ ਸਰਜੋਤ ਸਿੰਘ ਸਾਹਨੀ, ਹਰਜੀਤ ਸਿੰਘ ਸਚਦੇਵਾ, ਪ੍ਰਿਤਪਾਲ ਸਿੰਘ ਨਰੂਲਾ, ਪ੍ਰਿੰਸੀਪਲ ਹਰਕਮਲਪ੍ਰੀਤ ਕੌਰ ਕਾਲਰਾ ਸਮੇਤ ਸੀਕੇਡੀ ਸਕੂਲ ਦੇ ਪ੍ਰਿੰਸੀਪਲਸ ਅਤੇ ਸਟਾਫ ਮੈਂਬਰ ਹਾਜ਼ਰ ਸਨ।
ਸ੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਆਪਣੀ ਸਾਰੀ ਪਰੰਪਰਾ ਨੂੰ ਕੰਟੀਨਿਊ ਕਰਦੇ ਹੋਏ ਅੱਜ ਚੌਵੀਵੀਂ ਸਾਡੇ ਸ੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਦੇ ਪ੍ਰਾਇਮਰੀ ਸਪੋਰਟਸ ਦੀ ਓਪਨਿੰਗ ਹੋਈ ਹੈ, ਜਿਹਦੀ ਓਪਨਿੰਗ ਅਸੀਂ ਹਮੇਸ਼ਾ ਇੱਕ ਬੈਂਡ ਟੂਰਨਾਮੈਂਟ ਦੇ ਨਾਲ ਕਰਦੇ ਹਾਂ। ਅੱਜ ਸਾਡਾ ਬੈਂਡ ਟੂਰਨਾਮੈਂਟ ਸਾਡਾ ਇੱਕ ਬਹੁਤ ਸਕੂਲ ਆਫ ਐਕਸਲੈਂਸ ਹੈ ਸ੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਸ਼ੁਭਮ ਐਨਕਲੇਵ ਦੇ ਵਿੱਚ। ਅੱਜ ਉੱਥੇ ਬੈਂਡ ਕੰਪੀਟੀਸ਼ਨ ਚੱਲ ਰਿਹਾ ਹੈ। ਕੋਈ ਲਗਭਗ ਤਿੰਨ ਸੌ ਸਾਢੇ ਤਿੰਨ ਸੌ ਬੱਚੇ ਬੈਂਡ ਦੇ ਵਿੱਚ ਪਾਰਟੀਸਪੇਟ ਕਰ ਰਹੇ ਨੇ। ਇਹ ਗੇਮਾਂ ਸਾਨੂੰ ਕਰਾਉਣ ਦਾ ਮੁੱਖ ਮਕਸਦ ਇੱਕ ਤਾਂ ਬੱਚਿਆਂ 'ਚ ਡਿਸਪਲਿਨ ਆਉਂਦਾ ਹੈ, ਸਪੋਰਟਸਮੈਨ ਸਪਿਰਿਟ ਆਉਂਦੀ ਹੈ ਅਤੇ ਬੱਚਿਆਂ ਨੂੰ ਅਸੀਂ ਆਉਣ ਵਾਲੇ ਸਮੇਂ 'ਚ ਨਸ਼ਿਆਂ ਤੋਂ ਦੂਰ ਰਹਿਣ ਲਈ, ਸਪੋਰਟਸ ਵੱਲ ਉਤਸ਼ਾਹਿਤ ਕਰਨ ਲਈ ਚੀਫ ਖਾਲਸਾ ਦੀਵਾਨ ਦਾ ਹਮੇਸ਼ਾ ਉਪਰਾਲਾ ਰਹਿੰਦਾ ਹੈ। ਟੋਟਲ ਸਾਡੀਆਂ ਜਿਹੜੀਆਂ ਸਪੋਰਟਸ ਨੇ, ਕੋਈ ਸੱਠ ਸੱਤਰ ਇਵੈਂਟਸ ਹੋਣੇ ਨੇ, ਜਿਨ੍ਹਾਂ ਨੂੰ ਅਸੀਂ ਡਿਫਰੈਂਟ ਡਿਫਰੈਂਟ ਜ਼ੋਨ 'ਚ ਵੰਡਿਆ ਹੋਇਆ, ਕਿਉਂਕਿ ਚੀਫ ਖਾਲਸਾ ਦੀਵਾਨ ਦੇ ਬਹੁਤ ਸਾਰੇ ਸਕੂਲ ਅੰਮ੍ਰਿਤਸਰ 'ਚ, ਤਰਨ ਤਾਰਨ 'ਚ, ਕੁਝ ਸਕੂਲ ਸਾਡੇ ਚੰਡੀਗੜ੍ਹ, ਲੁਧਿਆਣਾ, ਉਹ ਤਾਂ ਕਰਕੇ ਬੱਚੇ ਆਪਣੇ ਆਪਣੇ ਜ਼ੋਨ 'ਚ ਖੇਲ ਕੇ ਐਕਸੈਲ ਕਰਨ ਅਤੇ ਉਹਨਾਂ ਦੇ ਫਾਈਨਲ ਟੂਰਨਾਮੈਂਟ ਇੱਥੇ ਹੋਣਗੇ। ਕਰੀਬ ਕਰੀਬ ਸਾਨੂੰ ਉਮੀਦ ਹੈ ਕਿ ਸਾਡੇ ਸਕੂਲ ਦੇ ਬੱਚੇ ਸੱਤ ਹਜ਼ਾਰ ਤੋਂ ਪਚੱਤਰ ਸੌ ਇਹ ਗੇਮਾਂ ਵਿੱਚ ਪਾਰਟੀਸਪੇਟ ਕਰਨਗੇ ਅਤੇ ਆਪਣਾ ਆਪ ਨੂੰ ਐਕਸੈਲ ਕਰਨਗੇ। ਅਤੇ ਜ਼ਿੰਦਗੀ ਦੇ ਇੱਕ ਦੌਰ ਦੇ ਵਿੱਚ ਇੱਕ ਖਾਲੀ ਆਈ ਏ ਐਸ ਹੀ ਬਣਾਉਣਾ ਸਾਡਾ ਮੰਤਵ ਨਹੀਂ ਹੈਗਾ। ਸਾਡਾ ਮੰਤਵ ਹੈ ਕੋਈ ਸਪੋਰਟਸਮੈਨ ਵੀ ਨਿਕਲੇ ਸਾਡੇ ਸਕੂਲਾਂ 'ਚੋਂ, ਮਿਲਖਾ ਸਿੰਘ ਵੀ ਨਿਕਲਣ। ਸਾਡੇ ਸਕੂਲ ਦੇ ਵਿੱਚ ਹੁਣ ਇਸ ਵੇਲੇ ਹਾਕੀ ਦੇ ਜਿਹੜੇ ਇੰਟਰਨੈਸ਼ਨਲ ਅਟਾਰੀ ਸਕੂਲ 'ਚੋਂ ਨਿਕਲੇ ਹੋਏ ਨੇ। ਸੋ ਉਹਨਾਂ ਨੂੰ ਉਤਸ਼ਾਹਿਤ ਕਰਨ ਲਈ ਅਸੀਂ ਸਾਰੇ ਜਾਣੇ ਸਪੋਰਟਸ ਵੱਲ ਵੀ ਉਨਾ ਹੀ ਧਿਆਨ ਦਿੰਦੇ ਹਾਂ ਜਿੰਨਾ ਅਸੀਂ ਵਿੱਦਿਆ ਵੱਲ ਦਿੰਦੇ ਹਾਂ।
ਚੀਫ ਖਾਲਸਾ ਦੀਵਾਨ ਬੱਚਿਆਂ ਨੂੰ ਵਿੱਦਿਆ ਦੇ ਨਾਲ ਨਾਲ ਖੇਡਾਂ ਵੱਲ ਵੀ ਪ੍ਰੇਰਿਤ ਕਰ ਰਿਹਾ। ਇਸ ਲਈ ਚੀਫ ਖਾਲਸਾ ਦੀਵਾਨ ਦੀ ਬ੍ਰਾਂਚ ਸ੍ਰੀ ਗੁਰੂ ਹਰਕ੍ਰਿਸ਼ਨ ਸੀਕੇਡੀਓ ਸਕੂਲ ਆਫ ਐਕਸੀਲੈਂਸ ਦੇ ਵਿੱਚ ਅੱਜ ਚੌਵੀਵਾਂ ਸਟੇਟ ਲੈਵਲ ਬੈਂਡ ਕੰਪੀਟੀਸ਼ਨ ਦੀ ਓਪਨਿੰਗ ਸੈਰੇਮਨੀ ਹੋਈ, ਜਿਹੜੀ ਕਿ ਪ੍ਰਧਾਨ ਜੀ ਡਾਕਟਰ ਇੰਦਰਬੀਰ ਸਿੰਘ ਜੀ ਨਿੱਝਰ ਨੇ ਕੀਤੀ ਔਰ ਬੱਚਿਆਂ ਨੂੰ ਪ੍ਰੇਰਿਤ ਕੀਤਾ ਔਰ ਬੱਚਿਆਂ ਨੂੰ ਪ੍ਰੋਪਰ ਡਿਸਪਲਿਨ ਵਿੱਚ ਰਹਿਣ ਲਈ ਪ੍ਰੇਰਿਤ ਕੀਤਾ। ਟੋਟਲ ਇਸ ਸਕੂਲ ਦੇ ਵਿੱਚ ਸਾਢੇ ਤਿੰਨ ਸੌ ਬੱਚੇ ਨੇ ਭਾਗ ਲਿਆ ਔਰ ਬੱਚਿਆਂ ਨੇ ਬਹੁਤ ਖੂਬੀ ਆਪਣੀ ਪਰਫੋਰਮੈਂਸ ਦਿੱਤੀ ਹੈ।